ਮੈਂ ਜੀ ਸਬ ਇੰਸਪੈਕਟਰ ਜੋਗਿੰਦਰ ਸਿੰਘ, ਬਤੌਰ ਮੁੱਖ ਅਫਸਰ ਥਾਣਾ ਆਦਮਪੁਰ ਲੋਕਾਂ ਦੀ ਸੇਵਾ ਕਰਨ ਦਾ ਮੈਨੂੰ ਮੌਕਾ ਮਿਲਿਆ ਜੀ। ਮੈਂ ਇਲਾਕੇ ਦੇ ਵਿੱਚ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਮੈਂ ਚੇਤਾਵਨੀ ਦਿੰਦਾ ਵਾਂ, ਜਾਂ ਤੇ ਕੰਮ ਬੰਦ ਕਰਕੇ ਛੱਡ ਕੇ ਇੱਥੋਂ ਚਲੇ ਜਾਣ, ਨਹੀਂ ਤਾਂ ਮੈਂ ਫੜ ਕੇ ਉਹਨਾਂ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ ਕਰਾਂਗਾ। ਇਸ ਤੋਂ ਇਲਾਵਾ ਜਿਹੜੇ ਚੰਗੇ ਸ਼ਹਿਰੀ ਆ, ਉਹਨਾਂ ਨੂੰ ਮੈਂ ਅਪੀਲ ਕਰਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਐਨੀ ਵਨ ਚੌਵੀ ਘੰਟੇ ਅਸੀਂ ਇੱਥੇ ਹਾਜ਼ਰ ਆ, ਬੇਝਿਜਕ ਹੋ ਕੇ ਮੈਨੂੰ ਮਿਲ ਸਕਦੇ ਆ, ਮੇਰੇ ਫੋਨ ਨੰਬਰ 'ਤੇ ਕਾਲ ਕਰਕੇ ਮੇਰੇ ਕੋਲ ਆਪਣੀ ਹੈਲਪ ਲੈ ਸਕਦੇ ਆ। ਇਸ ਤੋਂ ਇਲਾਵਾ ਇੱਕ ਹੋਰ ਵੀ ਮਸਲਾ ਹੈਗਾ ਜੀ, ਜਿਹੜਾ ਮੇਰੇ ਸਾਹਮਣੇ ਧਿਆਨ 'ਚ ਆਇਆ, ਚਾਈਨਾ ਡੋਰ ਜਿਹੜੇ ਵਿਅਕਤੀ ਵੇਚਦੇ ਆ, ਚਾਈਨਾ ਡੋਰ ਦੇ ਨਾਲ ਕਾਫੀ ਪਿੱਛੇ ਜਿਹੇ ਵਾਰਦਾਤਾਂ ਹੋਈਆਂ ਵਾ। ਚਾਈਨਾ ਡੋਰ ਵਾਲਿਆਂ ਨੂੰ ਵੀ ਚੇਤਾਵਨੀ ਆ ਵੀ ਉਹ ਆਪਣੀ ਬੰਦ ਕਰ ਦੇਣ, ਨਹੀਂ ਤਾਂ ਫੜ ਕੇ ਅਸੀਂ ਉਹਨਾਂ ਦੇ ਵੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ। ਜਿਹੜੇ ਚੰਗੇ ਸ਼ਹਿਰੀ ਆ, ਉਹ ਬੇਝਿਜਕ ਸਾਡੇ ਕੋਲ ਆਉਣ ਜੀ, ਕਿਸੇ ਵੀ ਚੀਜ਼ ਦੀ ਹੈਲਪ ਦੀ ਜ਼ਰੂਰਤ ਆ, ਅਸੀਂ ਉਹਨਾਂ ਦੀ ਹੈਲਪ ਕਰਨ ਵਾਸਤੇ ਚੌਵੀ ਘੰਟੇ ਵਚਨਬੱਧ ਤਿਆਰ ਆ।
ਪੰਜਾਬ ਸਰਕਾਰ ਵੱਲੋਂ ਔਰ ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਜੋ ਇਹ ਨਵੇਂ ਪ੍ਰੋਗਰਾਮ ਉਲੀਕੇ ਗਏ ਨੇ, ਜਿਹਦੇ ਵਿੱਚ ਕਿ ਜਿਹੜਾ ਯੂਥ ਹੈ ਉਹਨਾਂ ਨੂੰ ਸਪੋਰਟਸ ਦੇ ਨਾਲ ਜੋੜਨ ਵਾਸਤੇ ਔਰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਪ੍ਰੇਰਨਾ ਦੇਣ ਲਈ ਹਰ ਪਿੰਡ ਦੇ ਵਿੱਚ, ਹਰ ਸਬ ਡਿਵੀਜ਼ਨ ਲੈਵਲ ਦੇ ਉੱਤੇ ਅਸੀਂ ਟੂਰਨਾਮੈਂਟਸ ਦਾ ਆਰਗੇਨਾਈਜ਼ ਕਰ ਰਹੇ ਹਾਂ। ਜੋ ਇਸੇ ਲੜੀ ਦੇ ਵਿੱਚ ਅੱਜ ਕਾਲੜਾ ਪਿੰਡ ਜਿਹੜਾ ਹੈ ਆਦਮਪੁਰ ਸਬ ਡਿਵੀਜ਼ਨ ਦੇ ਵਿੱਚ, ਉੱਥੇ ਵਾਲੀਬਾਲ ਟੂਰਨਾਮੈਂਟ ਦਾ ਆਰਗੇਨਾਈਜੇਸ਼ਨ ਜਿਹੜੇ ਹੈ ਪਿੰਡ ਦੇ ਸਰਪੰਚ ਸਾਹਿਬ ਔਰ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਦੇ ਸਹਿਯੋਗ ਨਾਲ ਜਿਹੜਾ ਹੈ ਉਹ ਇੱਥੇ ਅਸੀਂ ਆਰਗੇਨਾਈਜ਼ ਕੀਤਾ ਸਕੂਲ ਦੀ ਗਰਾਊਂਡ ਦੇ ਵਿੱਚ। ਤੇ ਇਹਦੇ ਵਿੱਚ ਅਸੀਂ ਜਿੰਨੇ ਵੀ ਯੂਥ ਸਪੋਰਟਸ ਦੇ ਨਾਲ ਰਿਲੇਟਡ ਨੇ, ਜਿਹੜੇ ਗੇਮਾਂ ਖੇਲ ਰਹੇ ਨੇ, ਇਹਨਾਂ ਨੂੰ ਇਹੀ ਪ੍ਰੇਰਨਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਸਪੋਰਟਸ ਨਾਲ ਜੁੜੋ ਔਰ ਆਪਣੀ ਸਿਹਤ ਦਾ ਖਿਆਲ ਰੱਖੋ, ਕਿਸੇ ਵੀ ਤਰ੍ਹਾਂ ਦੇ ਨਸ਼ੇ ਤੋਂ ਦੂਰ ਰਹੋ, ਤਾਂ ਜੋ ਅਸੀਂ ਆਪਣਾ ਜਿਹੜਾ ਪੰਜਾਬ ਹੈ ਇਹਨੂੰ ਹਰਿਆ ਭਰਿਆ ਦੇਖ ਸਕੀਏ। ਜੋ ਅੱਜ ਸਾਡੇ ਪੰਜਾਬ ਦੇ ਬਾਰੇ ਗਲਤ ਤਰ੍ਹਾਂ ਦੀਆਂ ਜਿਹੜੀਆਂ ਰਿਵਾਇਤਾਂ ਜਾਂ ਗਲਤ ਤਰ੍ਹਾਂ ਦੇ ਲੋਕ ਸਲੋਗਨ ਦੇ ਰਹੇ ਨੇ, ਅਸੀਂ ਉਸ ਚੀਜ਼ ਨੂੰ, ਇਸ ਗੱਲ ਨੂੰ ਸਾਬਤ ਕਰ ਸਕੀਏ ਕਿ ਉਹ ਜਿਹੜਾ ਉਹ ਗਲਤ ਕਹਿ ਰਹੇ ਨੇ। ਆ ਸਾਡਾ ਜਿਹੜਾ ਯੂਥ ਹੈ ਉਹ ਸਿਰਫ ਸਪੋਰਟਸ, ਸਟੱਡੀ, ਇਹਨਾਂ ਚੀਜ਼ਾਂ ਵਾਲੇ ਪਾਸੇ ਹੀ ਧਿਆਨ ਦਿੰਦਾ, ਉਹਨੂੰ ਨਸ਼ਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੋ ਮੈਂ ਫਿਰ ਦੁਬਾਰਾ ਤੁਹਾਡੇ ਇਸ ਮਾਧਿਅਮ ਦੇ ਰਾਹੀਂ, ਮੀਡੀਆ ਦੇ ਰਾਹੀਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਔਰ ਆਪਣੇ ਜਿਹੜੇ ਤੁਹਾਡੇ ਸਹਿਯੋਗੀ ਨੇ, ਆਲੇ ਦੁਆਲੇ ਦੇ ਲੋਕ ਨੇ, ਸਾਰਿਆਂ ਨੂੰ ਗਰਾਊਂਡਸ ਦੇ ਵਿੱਚ ਆ ਕੇ ਸਪੋਰਟਸ ਖੇਲਣ ਦੀ, ਗੇਮਸ ਖੇਲਣ ਦੀ ਔਰ ਪਸੀਨਾ ਬਹਾਉਣ ਦੀ ਪ੍ਰੇਰਨਾ ਦਿਓ, ਤਾਂ ਜੋ ਅਸੀਂ ਆਪਣੇ ਯੂਥ ਨੂੰ ਨਸ਼ਿਆਂ ਤੋਂ ਦੂਰ ਤੇ ਸਪੋਰਟਸ ਵਾਲੇ ਪਾਸੇ ਨੂੰ ਲੈ ਕੇ ਜਾ ਸਕੀਏ।
ਮੈਂ ਸਰਪੰਚ ਹਰਮਿੰਦਰ ਸਿੰਘ, ਪਿੰਡ ਕਲਰਾ ਜੀ। ਅੱਜ ਮੇਰੇ ਪਿੰਡ ਪੰਜਾਬ ਪੁਲਿਸ ਦੇ ਆਦਮਪੁਰ ਥਾਣੇ ਦੇ ਡੀਐਸਪੀ ਸਾਹਿਬ ਮੇਰੇ ਪਿੰਡ ਟੂਰਨਾਮੈਂਟ ਕਰਾ ਰਹੇ ਆ ਜੀ ਵਾਲੀਬਾਲ ਦਾ, ਅਤੇ ਮੈਂ ਡੀਐਸਪੀ ਸਾਹਿਬ ਦਾ ਅਤੇ ਐਸਐਚਓ ਸਾਹਿਬ ਦਾ, ਜੋਗਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇਹ ਬੱਚਿਆਂ ਨੂੰ ਜਾਣੀ ਕਿ ਨਸ਼ੇ ਤੋਂ ਦੂਰ ਰਹਿਣ ਨੂੰ ਪ੍ਰੇਰਨਾ ਦਾ ਇੱਕ ਬਹੁਤ ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ, ਅਤੇ ਇਸ ਉਪਰਾਲੇ ਦੀ ਮੈਂ ਸ਼ਲਾਘਾ ਕਰਦਾ ਹਾਂ, ਅਤੇ ਬੜਾ ਜੋ ਮੇਰੇ ਤੋਂ ਇਹਨਾਂ ਨੇ ਸਹਾਇਤਾ ਮੰਗੀ ਆ, ਉਹ ਮੈਂ ਸਹਿਯੋਗ ਦੇ ਰਿਹਾ ਇਹਨਾਂ ਦਾ ਜੀ। ਬਹੁਤ ਬਹੁਤ ਧੰਨਵਾਦ।